ਉਹਨਾਂ ਦੇ ਦੋਵੇਂ ਸੁਪੁੱਤਰ ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ, ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਮਿਹਨਤ ਕਰਦੇ ਨੇ। ਸਰਦਾਰ ਗੁਰਮੇਲ ਸਿੰਘ ਜੀ ਨੇ ਜਿੱਥੇ ਪਰਿਵਾਰ ਦੇ ਲਈ ਬੜੀ ਮਿਹਨਤ ਕੀਤੀ ਆ, ਉੱਥੇ ਸਾਡੀ ਕਾਂਗਰਸ ਪਾਰਟੀ ਲਈ ਵੀ ਸਮੁੱਚਾ ਪਰਿਵਾਰ ਜਿਹੜਾ ਉਹ ਸਦਾ ਅੱਗੇ ਹੋ ਕੇ ਕੰਮ ਕਰਦਾ ਰਿਹਾ।
ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਸਾਧ ਸੰਗਤ ਜੀ, ਇਹ ਤਾਂ ਹਕੀਕਤ ਹੈ, ਇਹ ਪ੍ਰਮਾਤਮਾ ਦੀ ਵਿਧੀ ਹੈ ਕਿ ਜਿਹਨੇ ਵੀ ਜਨਮ ਲਿਆ ਉਹਨੇ ਚਲੇ ਜਾਣਾ, ਉਹਦਾ ਜਾਣਾ ਜਿਹੜਾ ਉਹ ਨਿਸ਼ਚਿਤ ਹੈ। ਮੌਤ ਜਿਹੜੀ ਆ ਉਹ ਅਟੱਲ ਹੈ।
ਅੱਜ ਨਰਾਇਣਗੜ੍ਹ ਬਹੁਤ ਸਤਿਕਾਰਯੋਗ ਬਜ਼ੁਰਗ ਗੁਰਮੇਲ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਆਏ ਹਾਂ।
ਸਿੰਘ ਜੀ ਜੋ ਸਾਡੇ ਭਰਾ ਸੀਗੇ ਜੀ, ਉਹ ਸਾਡੇ ਸਭ ਤੋਂ ਵੱਡੇ ਭਰਾ ਸੀਗੇ। ਉਹਨਾਂ ਨੇ ਸਾਨੂੰ ਬਹੁਤ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਅਤੇ ਆਪਣੇ ਬੱਚਿਆਂ ਦੀ ਵੀ ਉਹਨਾਂ ਨੇ ਬਹੁਤ ਮਿਹਨਤ ਕਰਕੇ ਪਰਵਰਿਸ਼ ਕੀਤੀ। ਉਹਦੇ ਪਰਿਵਾਰ ਦੇ ਵਿੱਚੋਂ ਉਸਦੇ ਪੰਜ ਮੈਂਬਰ, ਪੰਜ ਪੰਜ ਮੈਂਬਰਾਂ ਦੇ ਵਿੱਚੋਂ ਦੋ ਬੰਦੇ ਉਹਨਾਂ ਦੇ ਇਟਲੀ ਨੇ ਅਤੇ ਪੰਜ ਮੈਂਬਰ ਉਹਨਾਂ ਦੇ ਪਰਿਵਾਰ ਦੇ ਕੈਨੇਡਾ ਗਏ ਹੋਏ ਨੇ। ਉਹਨਾਂ ਨੇ ਮਿਹਨਤ ਕਰਕੇ ਸਾਨੂੰ ਵੀ ਪੜ੍ਹਾਇਆ, ਸਭ ਤੋਂ ਸਭ ਤੋਂ ਵੱਡੇ ਸੀਗੇ। ਸਾਡੇ ਪਰਿਵਾਰ ਦੇ ਇੱਕ ਨਾ ਭੁੱਲਣਯੋਗ ਸਾਡੇ ਕੋਲ ਹਸਤੀ, ਸਾਡਾ ਇੱਕ ਵੱਡਾ ਕਰੈਕਟਰ ਸਾਡੇ ਕੋਲੋਂ ਗੁਆਚ ਗਿਆ, ਜਿਹਨੂੰ ਅਸੀਂ ਸਾਰੀ ਉਮਰ ਭੁੱਲ ਨਹੀਂ ਸਕਦੇ ਹੈਗੇ।
ਅਸੀਂ ਪਿੰਡ ਨਰਾਇਣਗੜ੍ਹ ਸਰਦਾਰ ਗੁਰਮੇਲ ਸਿੰਘ ਦੇ ਭੋਗ ਤੇ ਆਏ ਹਾਂ, ਜੋ ਕਿ ਆਪਣੀ ਪਚਾਸੀ ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ।
ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਹੁੰਦਲ ਦੀ ਅੰਤਿਮ ਅਰਦਾਸ ਮਿਤੀ ਗਿਆਰਾਂ ਮਈ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਉਹਨਾਂ ਦੇ ਜੱਦੀ ਪਿੰਡ ਨਰਾਇਣਗੜ੍ਹ ਵਿਖੇ ਦੁਪਹਿਰ ਬਾਰਾਂ ਤੋਂ ਇੱਕ ਵਜੇ ਹੋਈ। ਇਸ ਮੌਕੇ ਤੇ ਕੀਰਤਨੀ ਜਥੇ ਵੱਲੋਂ ਵਿਰਾਗਮਈ ਕੀਰਤਨ ਦੁਆਰਾ ਸੰਗਤਾਂ ਨੂੰ ਸਵਰਨ ਕੀਤਾ ਗਿਆ। ਇਸ ਮੌਕੇ ਤੇ ਹੁੰਦਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮੂਹ ਨਗਰ ਨਿਵਾਸੀਆਂ, ਰਿਸ਼ਤੇਦਾਰਾਂ ਤੇ ਹੋਰ ਸਾਕ ਸੰਬੰਧੀਆਂ ਤੋਂ ਇਲਾਵਾ ਸਮਾਜ ਸੇਵੀ, ਬੁੱਧੀਜੀਵੀ ਅਤੇ ਹਲਕਾ ਵਿਧਾਇਕ, ਸਾਬਕਾ ਮੰਤਰੀ ਨੇ ਹਾਜ਼ਰੀ ਭਰੀ। ਇੱਥੇ ਹੀ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਹੁੰਦਲ ਦੀ ਜੀਵਨੀ ਬਾਰੇ ਚਾਨਣਾ ਪਾਇਆ। ਹੁੰਦਲ ਪਰਿਵਾਰ ਵੱਲੋਂ ਆਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ ਤੇ ਲੰਗਰ ਅਟੁੱਟ ਵਰਤਾਇਆ ਗਿਆ।
ਸਰਦਾਰ ਗੁਰਮੇਲ ਸਿੰਘ ਜੀ ਜਿੰਨੇ ਕੁ ਸਵਾਸ ਗੁਰੂ ਮਹਾਰਾਜ ਨੇ ਬਖਸ਼ੇ, ਉਹ ਪੂਰੇ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ ਨੇ। ਭਾਵੇਂ ਉਹ ਪਚਾਸੀ ਵਰ੍ਹਿਆਂ ਦੀ ਉਮਰ ਭੋਗ ਕੇ ਇਸ ਦੁਨੀਆ ਤੋਂ ਗਏ ਨੇ, ਪਰ ਸਾਰੀ ਜ਼ਿੰਦਗੀ ਉਹਨਾਂ ਨੇ ਇੰਨੀ ਮਿਹਨਤ ਕੀਤੀ ਆ, ਕਦੇ ਅੱਜ ਤੱਕ ਉਹਨਾਂ ਨੂੰ ਬਿਮਾਰ ਨਹੀਂ ਦੇਖਿਆ, ਤੁਰਦੇ ਫਿਰਦੇ ਦੇਖਿਆ। ਬੜਾ ਲੰਮਾ ਸਮਾਂ ਇਹ ਪਰਿਵਾਰ ਇਕੱਠਾ ਰਿਹਾ, ਸੱਤ ਭਰਾ ਹਰ ਵੇਲੇ ਇਕੱਠੇ ਰਹਿਣਾ, ਇਕੱਠੀ ਖੇਤੀ ਕਰਨਾ, ਇੱਕੋ ਟਰੈਕਟਰ ਤੇ ਜਾਂਦੇ ਦੇਖਦੇ, ਜਦੋਂ ਵੀ ਰਸਤੇ ਚੋਂ ਨਿਕਲਣਾ ਖੁਸ਼ ਹੋ ਕੇ ਬੁਲਾਉਣਾ, ਹਰ ਇੱਕ ਦਾ ਮੋਹ ਕਰਦੇ ਸੀ, ਹਰ ਇੱਕ ਦਾ ਪਿਆਰ ਕਰਦੇ ਸੀ। ਉਹਨਾਂ ਦੇ ਦੋਵੇਂ ਸੁਪੁੱਤਰ ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ, ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਮਿਹਨਤ ਕਰਦੇ ਨੇ। ਸਰਦਾਰ ਗੁਰਮੇਲ ਸਿੰਘ ਜੀ ਨੇ ਜਿੱਥੇ ਪਰਿਵਾਰ ਦੇ ਲਈ ਬੜੀ ਮਿਹਨਤ ਕੀਤੀ ਆ, ਉੱਥੇ ਸਾਡੀ ਕਾਂਗਰਸ ਪਾਰਟੀ ਲਈ ਵੀ ਸਮੁੱਚਾ ਪਰਿਵਾਰ ਜਿਹੜਾ ਉਹ ਸਦਾ ਅੱਗੇ ਹੋ ਕੇ ਕੰਮ ਕਰਦਾ ਰਿਹਾ। ਉਹਨਾਂ ਨੂੰ ਸਰਦਾ ਸਤਿਕਾਰ ਭੇਟ ਕਰਨ ਦੇ ਲਈ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਨੇ। ਸੋਗ ਸੰਦੇਸ਼ ਆਇਆ ਕਾਕਾ ਰਣਦੀਪ ਸਿੰਘ ਜੀ ਨਾਭਾ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਸਰ ਰੁਪਿੰਦਰ ਸਿੰਘ ਰਾਜਾ ਗਿੱਲ, ਹਲਕਾ ਇੰਚਾਰਜ ਸਮਰਾਲਾ, ਸਰ ਲਖਵੀਰ ਸਿੰਘ ਜੀ ਸਾਬਕਾ ਐਮ ਐਲ ਏ ਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ, ਉਹ ਵੀ ਦੁੱਖ ਸਾਂਝਾ ਕਰਕੇ ਪਰਿਵਾਰ ਨਾਲ ਗਏ ਨੇ। ਸਰ ਹਰਜਿੰਦਰ ਸਿੰਘ ਜੀ ਬਲਾਹਾ ਜਿਹੜੇ ਬਲਾਕ ਦੇ ਪ੍ਰਧਾਨ ਨੇ, ਉਹ ਵੀ ਬੈਠੇ ਨੇ। Sir Beant Singh Jassi Kishangarh ji, chairman P A D B bank Khanna, ਸਾਬਕਾ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਗਰੇਵਾਲ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਨੇ, ਉਹਨਾਂ ਦਾ ਵੀ ਧੰਨਵਾਦ।
ਸਰਦਾਰ ਸ਼ਮਸ਼ੇਰ ਸਿੰਘ ਦੂਲੋ, ਸਾਬਕਾ ਰਾਜ ਸਭਾ ਮੈਂਬਰ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਸਰਦਾਰ ਦਵਿੰਦਰ ਸਿੰਘ ਖੱਟੜਾ ਜੀ, ਗੁਰਮੀਤ ਨਾਗਪਾਲ, ਹਰਦੀਪ ਨੀਨੂ ਜੀ, ਹਰਜਿੰਦਰ ਸਿੰਘ ਟਿੰਕਾ ਸਾਬਕਾ ਸਰਪੰਚ ਰੁੜਕੀ, ਉਹ ਵੀ ਬੈਠੇ ਨੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਨੇ। ਸਰਦਾਰ ਹਰਪਾਲ ਸਿੰਘ ਫੌਜੀ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰਾਂ ਸਰਦਾਰ ਗੁਰਕੀਰਤ ਸਿੰਘ ਜੀ, ਸਾਬਕਾ ਮੰਤਰੀ ਪੰਜਾਬ, ਕਿ ਉਹ ਸਰਦਾਰ ਗੁਰਮੇਲ ਸਿੰਘ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ।
ਦਸਾਂ ਗੁਰੂਆਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਸਾਧ ਸੰਗਤ ਜੀ, ਇਹ ਤਾਂ ਹਕੀਕਤ ਹੈ, ਇਹ ਪ੍ਰਮਾਤਮਾ ਦੀ ਵਿਧੀ ਹੈ ਕਿ ਜਿਹਨੇ ਵੀ ਜਨਮ ਲਿਆ ਉਹਨੇ ਚਲੇ ਜਾਣਾ, ਉਹਦਾ ਜਾਣਾ ਜਿਹੜਾ ਉਹ ਨਿਸ਼ਚਿਤ ਹੈ। ਮੌਤ ਜਿਹੜੀ ਹੈ ਉਹ ਅਟੱਲ ਹੈ। ਸਾਡੇ ਬਹੁਤ ਸਤਿਕਾਰਯੋਗ ਸਾਹਿਬ ਗੁਰਮੇਲ ਸਿੰਘ ਜੀ ਹੁੰਦਲ ਸਾਹਿਬ, ਜਿਹੜੇ ਕਿ ਪਚਾਸੀ ਸਾਲ ਦੀ ਉਮਰ ਭੋਗ ਕੇ ਇਸ ਫਾਨੀ ਸੰਸਾਰ ਵਿੱਚੋਂ ਚਲੇ ਗਏ। ਮਾਂ-ਬਾਪ ਜਿੰਨੇ ਵੀ ਮਰਜ਼ੀ ਉਮਰ ਦੇ ਹੋਣ, ਜਿਹੜੇ ਧੀ ਪੁੱਤ ਹੁੰਦੇ ਨੇ, ਆਪਾਂ ਕਦੇ ਨਹੀਂ ਚਾਹੁੰਦੇ ਕਿ ਉਹ ਸਾਡੇ ਵਿੱਚੋਂ ਚਲੇ ਜਾਣ। ਪਰ ਇਹ ਵੀ ਕਿੱਡੇ ਕਿੱਡੇ ਦੁੱਖ ਜਿਹੜੇ ਨੇ ਉਹ ਵੀ ਇਸੇ ਧਰਤੀ ਤੇ ਨੇ, ਐਸ਼ੋ ਆਰਾਮ ਸੁੱਖ ਜਿਹੜੇ ਨੇ ਉਹ ਵੀ ਇਸੇ ਧਰਤੀ ਤੇ ਨੇ। ਸੋ ਇਹ ਪ੍ਰਮਾਤਮਾ ਨੂੰ ਹੀ ਪਤਾ ਹੈ, ਜਨਮ ਦੇਣ ਵਾਲਾ ਵੀ ਉਹੀ ਹੈ ਤੇ ਲਿਜਾਣ ਵਾਲਾ ਵੀ ਉਹੀ ਹੈ। ਚੇਅਰਮੈਨ ਤੋਂ ਸਾਹਿਬ ਗੁਰਮੇਲ ਸਿੰਘ ਵਰਗੇ ਲੋਕ ਜਦੋਂ ਜਾਂਦੇ ਨੇ ਤਾਂ ਜਿਹੜਾ ਸਾਡਾ ਅਸਲ ਖਜ਼ਾਨਾ, ਜੋ ਸਾਡੇ ਰੀਤੀ ਰਿਵਾਜ ਨੇ, ਜੋ ਸਾਡੇ ਸੰਸਕਾਰ ਨੇ, ਜੋ ਸਾਡੀ ਸੱਭਿਅਤਾ ਹੈ, ਉਹ ਸਾਡੇ ਵਿੱਚੋਂ ਹੌਲੀ ਹੌਲੀ ਜਿਹੜੀ ਹੈ ਦੂਰ ਹੁੰਦੀ ਜਾ ਰਹੀ। ਜਿਹੜੀ ਗੱਲ ਕਹਿਤੀ ਉਹਦੇ ਤੇ ਪਹਿਰਾ ਦੇਣਾ, ਕਹਿਣੀ ਔਰ ਕਥਨੀ ਦੇ ਪੂਰੇ ਹੋਣਾ। ਇੱਕ ਵਾਰ ਜੋ ਗੱਲ ਕਹਿਤੀ ਪੱਥਰ ਤੇ ਲਕੀਰ ਵਾਲੀ ਗੱਲ ਹੁੰਦੀ ਔਰ ਉਹ ਗੱਲ 'ਚ ਵੀ ਵਜਨ ਹੁੰਦਾ। ਸੋ ਇਸ ਕਰਕੇ ਸਾਹਿਬ ਬਲਵੀਰ ਸਿੰਘ ਹੋਰਾਂ ਲਈ, ਸਾਹਿਬ ਗੁਰਪ੍ਰੀਤ ਸਿੰਘ ਹੋਰਾਂ ਲਈ ਤਾਂ ਅੱਜ ਵੱਡੇ ਦੁੱਖ ਦੀ ਗੱਲ ਹੈ। ਇਸ ਨੇ ਲਿਖਿਆ, ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਸੋ ਮਾਂ-ਬਾਪ ਦੇ ਹੁੰਦਿਆਂ ਧੀਆਂ ਪੁੱਤਰਾਂ ਨੂੰ ਇੱਕ ਪਲ ਰੱਬ ਵੀ ਭੁੱਲ ਜਾਂਦਾ, ਐਡਾ ਹੌਸਲਾ ਹੁੰਦਾ। ਸੋ ਅੱਜ ਆਪਾਂ ਸਾਰੇ ਅੱਜ ਇਸ ਪਰਿਵਾਰ ਦੇ, ਹੁੰਦਲ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਸਾਰੇ ਪਹੁੰਚੇ। ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਸਾਡਾ ਆਪਣਾ ਪਰਿਵਾਰ ਹੈ। ਸੋਨੀ ਜੀ ਨੇ ਸਾਰੇ ਆਗੂਆਂ ਦੀ ਹਾਜ਼ਰੀ ਲਵਾਈ ਹੈ, ਤੋਂ ਮੈਂ ਸਾਰੇ ਸਾਥੀਆਂ ਵੱਲੋਂ ਜਿੱਥੇ ਸਾਹਿਬ ਬਲਵੀਰ ਸਿੰਘ ਹੋਰਾਂ ਨਾਲ ਹੋਰ ਸਾਰੇ ਪਰਿਵਾਰ ਦੇ ਨਾਲ ਡੂੰਘੇ ਦੁੱਖ ਦਾ ਇਜ਼ਹਾਰ ਕਰਦਾ ਹੈ, ਉੱਥੇ ਆਪਾਂ ਨੇ ਸੰਗਤ ਰੂਪੀ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਸਾਹਿਬ ਗੁਰਮੇਲ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦਿਓ, ਪਿੱਛੇ ਭਾਣਾ ਮੰਨਣ ਦੀ ਸਾਨੂੰ ਸਾਰਿਆਂ ਨੂੰ ਬਲ ਬੁੱਧੀ ਤਾਕਤ ਬਖਸ਼ਿਓ। ਇਹਨਾਂ ਸ਼ਬਦਾਂ ਦੇ ਨਾਲ ਉਸ ਮਹਾਨ ਇਨਸਾਨ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੋਲੇ ਸੋ ਨਿਹਾਲ। ਸਰਦਾਰ ਗੁਰਪ੍ਰੀਤ ਸਿੰਘ ਜੀ ਕੋਟਲੀ ਸਾਹਿਬ, ਸਰਦਾਰ ਸਤਨਾਮ ਸਿੰਘ ਜੀ ਸੋਨੀ, ਹੋਰ ਵੀ ਪਤਵੰਤੇ ਸੱਜਣ ਹਾਜ਼ਰੀਆਂ ਲਵਾ ਕੇ ਗਏ ਨੇ। ਸੋ ਸਾਰਿਆਂ ਦਾ ਸਰਦਾਰ ਗੁਰਪ੍ਰੀਤ ਸਿੰਘ।
ਹਾਂਜੀ, ਅੱਜ ਅ, ਪਿੰਡ ਨਰਾਇਣਗੜ੍ਹ ਭੋਗ ਤੇ ਪਹੁੰਚੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਨਰਾਇਣਗੜ੍ਹ ਬਹੁਤ ਸਤਿਕਾਰਯੋਗ ਬਜ਼ੁਰਗ ਗੁਰਮੇਲ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਆਏ ਆ। ਸਰ ਗੁਰਮੇਲ ਸਿੰਘ ਤੇ ਉਹਨਾਂ ਦਾ ਪਰਿਵਾਰ ਮੁੱਢ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ। ਜਦੋਂ ਸਾਡੇ ਬਜ਼ੁਰਗ ਜਾਂਦੇ ਨੇ ਤਾਂ ਇੱਕ ਖਲਾ ਪੈਦਾ ਹੁੰਦਾ। ਬਜ਼ੁਰਗਾਂ ਨੇ ਮਿਹਨਤ ਮੁਸ਼ੱਕਤ ਕੀਤੀ ਹੁੰਦੀ ਆ, ਸਮਾਜ ਨੂੰ ਜੋੜ ਕੇ ਰੱਖਿਆ ਹੁੰਦਾ, ਆਪਣੇ ਪਰਿਵਾਰ ਦੀ ਪਰਵਰਿਸ਼ ਕਰਕੇ ਸਮਾਜ ਦੇ ਚੰਗੇ ਗੁਣ ਅਡਾਪਟ ਕਰਨ ਦਾ ਜਿਹੜਾ ਵੱਲ ਉਹ ਸਾਡੇ ਬਜ਼ੁਰਗ ਦਿੰਦੇ ਨੇ। ਤਾਂ ਗੁਰਮੇਲ ਸਿੰਘ ਦੇ ਦੋਵੇਂ ਸੁਪੁੱਤਰ ਬਲਬੀਰ ਸਿੰਘ ਹੋਣੀ ਵੀ ਪਾਰਟੀ ਨਾਲ ਜੁੜੇ ਹੋਏ ਨੇ। ਸੋ ਇਹ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋਣਾ। ਉਹਨਾਂ ਦੇ ਦੂਸਰੇ ਸੁਪੁੱਤਰ ਗੁਰਪ੍ਰੀਤ ਸਿੰਘ ਵਿਦੇਸ਼ਾਂ 'ਚ ਕੰਮ ਕਰਦੇ ਨੇ, ਬਲਬੀਰ ਸਿੰਘ ਉਰੇ ਕੰਮ ਕਰਦਾ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਗੱਲ ਕਰਦੇ ਨੇ। ਸੋ ਮੈਂ ਆਪਣੇ ਵੱਲੋਂ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਬਜ਼ੁਰਗਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਸਿੰਘ ਜੀ ਜੋ ਸਾਡੇ ਭਰਾ ਸੀਗੇ ਜੀ, ਉਹ ਸਾਡੇ ਸਭ ਤੋਂ ਵੱਡੇ ਭਰਾ ਸੀਗੇ। ਉਹਨਾਂ ਨੇ ਸਾਨੂੰ ਬਹੁਤ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਅਤੇ ਆਪਣੇ ਬੱਚਿਆਂ ਦੀ ਵੀ ਉਹਨਾਂ ਨੇ ਬਹੁਤ ਮਿਹਨਤ ਕਰਕੇ ਪਰਵਰਿਸ਼ ਕੀਤੀ। ਉਹਦੇ ਪਰਿਵਾਰ ਦੇ ਵਿੱਚੋਂ ਉਸਦੇ ਪੰਜ ਮੈਂਬਰ ਆ, ਪੰਜ ਪੰਜ ਮੈਂਬਰਾਂ ਦੇ ਵਿੱਚੋਂ ਦੋ ਬੰਦੇ ਉਹਨਾਂ ਦੇ ਇਟਲੀ ਨੇ ਤੇ ਪੰਜ ਮੈਂਬਰ ਉਹਨਾਂ ਦੇ ਪਰਿਵਾਰ ਦੇ ਕੈਨੇਡਾ ਗਏ ਹੋਏ ਨੇ। ਉਹਨਾਂ ਨੇ ਮਿਹਨਤ ਕਰਕੇ ਸਾਨੂੰ ਵੀ ਪੜ੍ਹਾਇਆ, ਸਭ ਤੋਂ ਸਭ ਦੇ ਵੱਡੇ ਸੀਗੇ। ਸਾਡੇ ਪਰਿਵਾਰ ਦੇ ਇੱਕ ਨਾ ਭੁੱਲਣਯੋਗ ਸਾਡੇ ਕੋਲ ਹਸਤੀ, ਸਾਡਾ ਇੱਕ ਵੱਡਾ ਕਰੈਕਟਰ ਸਾਡੇ ਕੋਲੋਂ ਗੁਆਚ ਗਿਆ, ਜਿਹਨੂੰ ਅਸੀਂ ਸਾਰੇ ਉਮਰ ਭੁੱਲ ਨਹੀਂ ਸਕਦੇ ਹੈਗੇ। ਪਰਮਾਤਮਾ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਹੋਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਉਹਨਾਂ ਦਾ ਵਿਛੋੜਾ ਸਾਡੇ ਵਾਸਤੇ ਨਾ ਭੁੱਲਣਯੋਗ ਆ। ਵਾਹਿਗੁਰੂ ਜੀ ਨੂੰ ਬੇਨਤੀ ਆ ਕਿ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੋ ਜਿਹੇ ਸੁਭਾਅ ਦੇ ਮਾਲਕ ਸਨ ਸਰਦਾਰ ਗੁਰਮੇਲ ਸਿੰਘ?
ਉਹ ਬਹੁਤ ਸ਼ਰੀਫ ਸੀਗੇ ਜੀ। ਉਹ ਆਪ ਕਿਤੇ ਵੀ ਸਕੂਲ ਨਹੀਂ ਗਏ ਸੀਗੇ, ਪਰ ਉਹਨਾਂ ਨੇ ਸਾਨੂੰ ਆਪਣੇ ਬੱਚਿਆਂ ਵਾਂਗੂ, ਆਪਣੇ ਭਰਾਵਾਂ ਨੂੰ ਪੜ੍ਹਾਇਆ। ਅਸੀਂ ਉਹਨਾਂ ਦੇ ਸਿਰ 'ਤੇ, ਮੇਰੇ ਬ੍ਰਦਰ ਇੱਕ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚੋਂ ਇੰਸਪੈਕਟਰ ਰਿਟਾਇਰ ਹੋਏ ਨੇ। ਮੈਂ ਉਹਨਾਂ ਦੇ ਮਿਹਨਤ ਸਦਕਾ ਏਅਰ ਦੇ ਵਿੱਚੋਂ ਮੈਨੇਜਰ ਰਿਟਾਇਰ ਹੋਇਆ। ਮੇਰੇ ਤੋਂ ਛੋਟੇ ਭਰਾ ਓਵਰਸੀਜ਼ ਰਿਟਾਇਰ ਹੋਏ ਨੇ। ਸੋ ਸਾਰੇ ਪਰਿਵਾਰ ਨੂੰ ਉਹਨਾਂ ਨੇ ਪੜ੍ਹਾਇਆ, ਸਾਰਿਆਂ ਨੂੰ ਪੜ੍ਹਾ ਲਿਖਾ ਕੇ ਸਾਡੇ ਬੱਚਿਆਂ ਨੂੰ ਵੀ ਬਾਹਰ ਭੇਜਿਆ ਉਹਨਾਂ ਨੇ। ਤੇ ਹੋਰ ਸਾਡੇ ਪਰਿਵਾਰ ਦੇ ਮੈਂਬਰਾਂ ਵਿੱਚੋਂ ਮੇਰੇ ਇੱਕ ਭਰਾ ਦੇ ਦੋ ਲੜਕੇ, ਇੱਕ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਨੇ, ਇੱਕ ਐਸਸੀ ਸਾਹਿਬ ਨੇ ਉੱਥੇ ਬਿਜਲੀ ਬੋਰਡ ਦੇ ਵਿੱਚ ਲੁਧਿਆਣੇ। ਉਹ ਵੀ ਸਾਰੇ ਪਰਿਵਾਰ ਨੂੰ ਸਾਡੇ ਉਹ ਵੱਡੇ ਹੋਣ ਦੇ ਨਾਤੇ ਪੜ੍ਹਾਉਂਦੇ ਰਹੇ ਨੇ, ਲਿਖਾਉਂਦੇ ਰਹੇ ਨੇ ਤੇ ਹਰ ਕਦਮ ਦੇ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਹਰ ਟਾਈਮ ਸਮੇਂ ਸਾਥ ਦਿੰਦੇ ਰਹੇ ਨੇ। ਅਸੀਂ ਉਹਨਾਂ ਦਾ ਵਿਛੋੜਾ ਕਿਤੇ ਵੀ ਸਾਰੇ ਉਮਰ ਲਈ ਭੁੱਲ ਨਹੀਂ ਸਕਦੇ ਹੈਗੇ।
ਅੱਜ ਅਸੀਂ ਪਿੰਡ ਨਰਾਇਣਗੜ੍ਹ ਸਰਦਾਰ ਗੁਰਮੇਲ ਸਿੰਘ ਦੇ ਭੋਗ ਤੇ ਆਏ ਹਾਂ, ਜੋ ਕਿ ਆਪਣੀ ਪਚਾਸੀ ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਇਹ ਬਹੁਤ ਮਿਹਨਤੀ ਸੀ। ਇਹਨਾਂ ਦਾ ਪਰਿਵਾਰ ਵੱਡਾ, ਬਹੁਤ ਵੱਡਾ ਪਰਿਵਾਰ ਆ, ਹੁੰਦਲ ਪਰਿਵਾਰ ਆ। ਮੇਰੇ ਕੋਲ ਲਖਵੀਰ ਸਿੰਘ ਖੜੇ ਨੇ, ਉਹਨਾਂ ਦੇ ਛੋਟੇ ਭਰਾ। ਇਹਨਾਂ ਨੇ ਸਾਡੇ ਨਾਲ ਮੈਂ ਬੜਾ ਪੁਰਾਣਾ ਵਾਹ ਹੈ। ਮੰਡੀ ਦੇ ਵਿੱਚ ਇਹਨਾਂ ਨੇ ਬੜੇ ਸਰਵਿਸ ਕਰੀ ਆ ਉੱਥੇ ਵੇਅਰ ਹਾਊਸ ਦੇ ਵਿੱਚ। ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ, ਇਹਨੇ ਵੱਡੇ ਭਰਾ ਦਾ ਸੁਭਾਅ ਬਹੁਤ ਵਧੀਆ। ਸਾਡੇ ਦੇ ਪਰਿਵਾਰ ਨਾਲ ਕਾਫੀ ਦੇਰ ਤੋਂ ਪੁਰਾਣੀ ਮਿੱਤਰਤਾ ਹੈ। ਸੋ ਅੱਜ ਭੋਗ ਦੇ ਸਮੇਂ ਅਫਸੋਸ ਕਰਨ ਆਏ ਹਾਂ। ਧੰਨਵਾਦ।
ਠੀਕ ਆ, ਬਹੁਤ ਆਪਾਂ ਨੇ।